ਟੀਮ ਲਈ ਅੱਜ ਕਹਿੰਦੇ ਦੁੱਖ ਟੁੱਟ ਗਿਆ, ਪੈਸਾ ਤੇ ਲੱਗ ਗਿਆ, ਪਰ ਪਲੇਅਰ ਕੋਈ ਨਹੀਂ ਛੱਡਿਆ ਮੁੰਡਿਆਂ ਨੇ। ਕਿਸੇ ਨੇ ਕਿਹਾ ਹੋਣਾ ਰਵੀ ਖੇਡੂਗਾ, ਆਓ ਤਿਉਰੇ ਵਾਲਾ ਸੱਦ ਲਿਆ, ਕੋਈ ਕਹਿੰਦਾ ਆਓ। ਵਾਹਿਗੁਰੂ ਵਾਹਿਗੁਰੂ ਮਿਹਰ ਕਰਿਓ,
ਹਲਕੀ ਜੀ ਸੱਟ ਵੱਜੀ, ਵਾਹਿਗੁਰੂ ਮਿਹਰ ਕਰੇ। ਇਧਰ ਬਿੰਦਰ ਬੰਗੜ ਅਤੇ ਰਿੰਕੂ ਬੰਗੜ ਆਮ ਆਦਮੀ ਪਾਰਟੀ, ਸੋ ਬਹੁਤ ਬਹੁਤ ਧੰਨਵਾਦ ਵੀਰਾਂ ਦਾ ਇੱਥੇ ਪੁੱਜਣ ਤੇ ਜੀ। ਹਾਂਜੀ, ਉਹ ਦੇਖਿਓ ਉਧਰ, ਵਾਹਿਗੁਰੂ ਮਿਹਰ ਕਰੇ, ਕਿਸੇ ਵੀ ਮਾਂ ਦੇ ਪੁੱਤ ਨੂੰ ਤੱਤੀ ਵਾ ਨਾ ਲੱਗੇ ਖੇਡ ਮੈਦਾਨਾਂ ਦੇ ਵਿੱਚ। ਬਹੁਤ ਬਹੁਤ ਧੰਨਵਾਦ ਹੈ ਜੀ ਵੀ ਸਾਰੇ ਦਰਸ਼ਕ ਵੀਰ, ਜਿੰਨੇ ਵੀ ਦਰਸ਼ਕ ਵੀਰ ਆਏ ਆ, ਖੇਡ ਮੇਲੇ ਦੀ ਰੌਣਕ ਨੂੰ ਵਧਾਇਆ, ਸਾਰਿਆਂ ਦਾ ਧੰਨਵਾਦ ਹੈ ਜੀ।
ਵਾਹਿਗੁਰੂ ਕਿਰਪਾ ਰੱਖੇ, ਤੱਤੀ ਵਾ ਨਾ ਲੱਗੇ ਕਿਸੇ ਵੀ ਪਲੇਅਰ ਨੂੰ। ਵਾਹਿਗੁਰੂ ਇਹਨਾਂ ਨੂੰ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੀ। ਸਾਫ਼ ਨੇ ਦਿਲਾਂ ਦੇ, ਕੁਝ ਭੋਲੇ ਨੇ, ਕੁਝ ਭਾਲੇ ਨੇ। ਇਹਨਾਂ ਲਈ ਦੁਆਵਾਂ ਸਾਰੇ ਪਲੇਅਰਾਂ ਲਈ ਹੈ, ਤੁਸੀਂ ਵੀ ਦੁਆ ਕਰਿਓ। ਤੀਹਾਂ ਸਕਿੰਟਾਂ ਦੇ ਵਿੱਚ ਜਾਂ ਤਾਂ ਸੱਟ ਹੁੰਦੀ ਜਾਂ ਨੰਬਰ ਹੁੰਦਾ ਹੈ। ਬਹੁਤ ਕੁਝ ਵੇਖਣ ਨੂੰ ਮਿਲ ਜਾਂਦਾ ਹੈ, ਪਰ ਇਹ ਬਹੁਤ ਹੀ ਕਈ ਗਰੀਬੜੇ ਜੇ ਪਰਿਵਾਰਾਂ ਦੇ ਵਿੱਚ ਉੱਠ ਕੇ ਅੱਗੇ ਆਏ ਹੈ।
ਵਾਹਿਗੁਰੂ ਮਿਹਰ ਕਰੇ, ਕਿਸੇ ਨੂੰ ਵੀ ਤੱਤੀ ਵਾ ਨਾ ਲੱਗੇ। ਰਿੰਕੂ ਬੰਗੜ ਆਮ ਆਦਮੀ ਪਾਰਟੀ ਪ੍ਰਧਾਨ ਸਾਹਿਬ ਪੁੱਜੇ ਨੇ ਤੇ ਬਿੰਦਰ ਬੰਗੜ ਆਮ ਆਦਮੀ ਪਾਰਟੀ ਮਹਿਮਾ ਤੋਂ ਪੁੱਜੇ ਨੇ, ਧੰਨਵਾਦ ਹੈ ਜੀ। ਨਾਲ ਜਸਵੰਤ ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਵੱਲੋਂ ਮੋਟਰਸਾਈਕਲ ਸਪਾਂਸਰ ਕੀਤੇ ਗਏ ਆ। ਸੁੱਖਾ ਕੈਨੇਡਾ, ਰਾਣਾ ਕੈਨੇਡਾ, ਮਨਜੀਤ ਕੈਨੇਡਾ, ਜਿਨ੍ਹਾਂ ਵੱਲੋਂ ਦੋ ਮੋਟਰਸਾਈਕਲ ਹਰ ਸਾਲ ਹੀ ਦਿੱਤੇ ਜਾਂਦੇ ਕਬੱਡੀ ਵਾਲੇ ਰੇਡਰ ਤੇ ਜਾਫੀ ਲਈ। ਲਾਈਵ ਜੁੜਿਆ ਹੋਇਆ ਸਾਡਾ ਵੀਰ ਮਨਜੀਤ ਕੈਨੇਡਾ, ਧੰਨਵਾਦ ਹੈ। ਤੀਰਥ ਯੂ
ਮਲਸੀਆਂ ਗਰਾਊਂਡ ਦੀ ਦੇਣ ਹੈ ਤੇ ਜਦੋਂ ਸਾਨੂੰ ਮਿਲਦੇ ਆ ਬਹੁਤ ਸਾਨੂੰ ਪ੍ਰਾਊਡ ਜਿਹਾ ਫੀਲ ਹੁੰਦਾ ਹੈ ਵੀ ਕਿਸੇ ਨੇ ਚੰਗਾ ਸੋਚਿਆ ਕਬੱਡੀ ਲਈ। ਬਹੁਤ ਵੱਡੀ ਸ਼ਖਸੀਅਤ ਹੈ ਪੰਮਾ ਨਮਾਜ਼ੀਪੁਰ ਜੀ, ਬਹੁਤ ਵੱਡੇ ਵੱਡੇ ਮੱਲ ਕਬੱਡੀ ਨੂੰ ਦਿੱਤੇ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸਾਡੀਆਂ ਦਿਲੋਂ ਦੁਆਵਾਂ ਨੇ। ਮੈਚ ਸੋਹਣਾ ਹੈ, ਪਰ ਉਧਰ ਜਿਹੜੀ ਥੋੜੀ ਸੱਟ ਲੱਗ ਗਈ ਹੈ ਉਹ ਮੁੰਡੇ ਤੇ ਸਾਡੀਆਂ ਦੁਆਵਾਂ ਨੇ, ਕਿਉਂਕਿ ਜਦੋਂ ਵੀ ਮੰਗਿਆ ਇਹਨਾਂ ਨੇ ਹਰ ਇੱਕ ਦਾ ਭਲਾ ਮੰਗਿਆ। ਇਹ ਤੇ ਬੋਲੇ ਭੋਲੇ ਤੇ ਭਾਲੇ ਐ, ਗਰੀਬੜੇ ਜੇ ਪਰਿਵਾਰਾਂ ਦੇ ਵਿੱਚ ਉੱਠ ਕੇ ਅੱਗੇ ਆਏ ਐ। ਕਈ ਵਾਰੀ ਕੀ ਹੁੰਦਾ ਹੈ, ਸੜਕ ਤੇ ਜਾਂਦਾ ਕਿਤੇ ਐਂਬੂਲੈਂਸ ਵੀ ਨਜ਼ਰੀ ਪੈ ਜੇ ਤੇ ਝੱਟ ਅਰਦਾਸਾਂ ਕਰਨ ਲੱਗ ਜਾਂਦੇ ਐ ਕਿ ਪ੍ਰਮਾਤਮਾ ਮਿਹਰ ਹੀ ਰੱਖੀ, ਕੋਈ ਸੁੱਖ ਦਾ ਸੁਨੇਹਾ ਹੀ ਹੋਵੇ, ਕੋਈ ਢਿੱਲਾ ਮੱਠਾ ਹੋ ਕੇ ਹਸਪੀਟਲ ਨਾ ਜਾਂਦਾ ਹੋਵੇ, ਕੋਈ ਠੀਕ ਹੋ ਕੇ ਹਸਪੀਟਲ ਤੋਂ ਘਰ ਨੂੰ ਜਾਂਦਾ ਹੋਵੇ। ਇਦਾਂ ਦੀਆਂ ਅਰਦਾਸਾਂ ਕਰਨ ਵਾਲੇ ਪ੍ਰਮਾਤਮਾ ਤੱਤੀ ਵਾਹ ਨਾ ਲੱਗਣ ਦੇਵੀਂ ਇਹਨਾਂ ਨੂੰ।
ਵੀਰੇ ਬਰਫ਼ ਪਾਉਣੀ ਦੀ ਕਰਦੀ ਹੈ, ਜੇਕਰ ਪੋਸੀਬਲ ਹੋ ਸਕਦੀ ਹੈ ਤੇ ਬਰਫ਼।
ਉਧਰ ਪਲੇਅਰ ਤੇ ਸੱਟ ਵੱਜੀ ਹੈ, ਵਾਹਿਗੁਰੂ ਮਿਹਰ ਕਰੇ। ਬਹੁਤ ਬਹੁਤ ਧੰਨਵਾਦ ਹੈ।